ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਤੁਹਾਨੂੰ ਇੱਕ ਬਾਬੇ ਦੀ ਕਹਾਣੀ ਸੁਣਾਉਣੀ ਆ, ਜਿਹੜਾ ਕਿ 32 ਦੰਦਾਂ ਵਾਲਾ ਬਾਬਾ ਵੱਜਦਾ ਸੀਗਾ। ਉਹਦਾ ਨਾਮ ਬੜਾ ਮਸ਼ਹੂਰ ਸੀਗਾ ਕਿ 32 ਦੰਦਾਂ ਵਾਲਾ ਬਾਬਾ ਜਿਹੜੀ ਵੀ ਭਵਿੱਖਬਾਣੀ ਕਰ ਦਿੰਦਾ, ਉਹ ਬਿਲਕੁਲ ਸੱਚ ਹੁੰਦੀ ਆ। ਸੰਨ 2006 ਦੇ ਵਿੱਚ ਇਸ ਬਾਬੇ ਦੀ ਰਾਜਸਥਾਨ ਦੇ ਵਿੱਚ ਸ਼ੁਰੂਆਤ ਹੁੰਦੀ ਆ। ਬੀਬੀਆਂ ਵੱਲੋਂ ਇਸ ਬਾਬੇ ਨੂੰ ਬੜਾ ਮਸ਼ਹੂਰ ਕੀਤਾ ਜਾਂਦਾ। ਇਸ ਬਾਬੇ ਦੇ ਨਾਲ ਇੱਕ ਗੱਲ ਇਹ ਵੀ ਜੁੜੀ ਸੀ ਕਿ ਇਸ ਬਾਬੇ ਨੇ ਮਰਿਆ ਬੰਦਾ ਜਿਉਂਦਾ ਕਰਤਾ ਸੀਗਾ। ਉਹ ਸਾਰਾ ਕੁਝ ਕੀ ਹੋਇਆ ਸੀ, ਕੀ ਭਾਣਾ ਵਾਪਰਿਆ ਸੀ, ਆਜੋ ਕਰਦੇ ਆਂ ਗੱਲਬਾਤ ਕਿ ਇਸ ਬਾਬੇ ਦੀ ਸ਼ੁਰੂਆਤ ਕਿਵੇਂ ਹੁੰਦੀ ਆ। ਬਾਬਾ ਬਣਨ ਤੋਂ ਪਹਿਲਾਂ ਇਹ ਬੰਦਾ ਨਸ਼ੇ ਪੱਤੇ ਕਰਦਾ ਸੀ, ਮੈਡੀਕਲ ਨਸ਼ਾ ਲੈਂਦਾ ਸੀ, ਦਾਰੂ ਦੂਰੂ ਪੀ ਲੈਂਦਾ ਸੀਗਾ, ਪਰ ਉਦੋਂ ਥੋੜ੍ਹੀ ਜਿਹੀ ਲਿਮਟ ਦੇ ਵਿੱਚ ਰਹਿ ਕੇ ਪੀਂਦਾ ਸੀਗਾ। ਇਸ ਬੰਦੇ ਦਾ ਇੱਕ ਟੈਂਟ ਹਾਊਸ ਸੀ, ਛੋਟੀ ਜਿਹੀ ਟੈਂਟ ਦੀ ਦੁਕਾਨ ਸੀ, ਜਿਵੇਂ ਆਪਣੀ ਆਮ ਪਿੰਡਾਂ ਦੇ ਵਿੱਚ ਹੁੰਦੀ ਆ, ਹਨਾ। ਤੇ 3-4 ਕਿੱਲੇ ਇਹਦੇ ਕੋਲ ਜ਼ਮੀਨ ਸੀ ਰਾਜਸਥਾਨ ਦੇ ਵਿੱਚ। ਚਲੋ ਜੀ, ਇਸ ਬੰਦੇ ਦੀ ਚੰਗੀ ਕਿਸਮਤ ਲਾ ਲਓ, ਇਸ ਬਾਬੇ ਦੀ ਚੰਗੀ ਕਿਸਮਤ ਲਾ ਲਓ ਵੀ ਜਦੋਂ ਇਹਦਾ ਵਿਆਹ ਹੁੰਦਾ ਤਾਂ ਇਹਨੂੰ ਘਰ ਵਾਲੀ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਮਿਲ ਜਾਂਦੀ ਹੈ। ਚਲੋ ਜੀ, ਸਾਲ ਕੁ ਬਾਅਦ ਇਸ ਬਾਬੇ ਦੇ ਘਰੇ ਇੱਕ ਧੀ ਜਨਮ ਲੈ ਲੈਂਦੀ ਹੈ। ਹੁਣ ਇਹ ਦਾਰੂ ਦੂਰੂ ਪੀਣ ਦਾ ਸ਼ੌਕੀਨ ਸੀਗਾ, ਮੈਡੀਕਲ ਨਸ਼ਾ ਬਹੁਤ ਕਰਦਾ ਸੀਗਾ। ਹੌਲੀ ਹੌਲੀ ਇਹ ਚੀਜ਼ ਵੱਧਦੀ ਗਈ, ਜ਼ਮੀਨ ਜਮੂਨ ਇਹਦੀ ਵਿਕ ਗਈ, ਟੈਂਟ ਟੁੰਟ ਦੀ ਦੁਕਾਨ ਵੀ ਮੰਨ ਲਓ ਖਤਮ ਹੋ ਗਈ, ਕਿਉਂਕਿ ਨਸ਼ੇੜੀ ਬੰਦਾ ਤੁਹਾਨੂੰ ਪਤਾ ਨਸ਼ੇ ਤੱਕ ਹੀ ਸੀਮਿਤ ਰਹਿ ਜਾਂਦਾ। ਹੌਲੀ ਹੌਲੀ ਇਹਨੇ ਆਪਦੀ ਘਰਵਾਲੀ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਤਾਂ ਜਿਹੜੀ ਘਰਵਾਲੀ ਸੀ ਉਹ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਸੀ ਤੇ ਚੁਸਤ ਚਲਾਕ ਸੀਗੀ। ਇੱਕ ਵਾਰੀ ਕੀ ਹੁੰਦਾ ਕਿ ਇਹਦੀ ਘਰਵਾਲੀ ਬੱਸ ਦੇ ਵਿੱਚ ਸਫ਼ਰ ਕਰ ਰਹੀ ਹੁੰਦੀ ਆ ਤੇ ਇੱਕ ਮਲੋਟ ਸਾਈਡ ਦਾ ਪ੍ਰਾਪਰਟੀ ਡੀਲਰ ਹੁੰਦਾ, ਉਹ ਵੀ ਉਸੇ ਬੱਸ ਦੇ ਵਿੱਚ ਸਵਾਰ ਹੁੰਦਾ। ਉਹਦੇ ਗਲ 'ਚ ਸੋਨੇ ਦੀ ਚੈਨ ਪਈ ਹੁੰਦੀ ਆ ਪ੍ਰਾਪਰਟੀ ਡੀਲਰ ਦੇ, ਦੋ ਤਿੰਨ ਛਾਪਾਂ ਛੂਪਾਂ ਪਾਈਆਂ ਹੁੰਦੀਆਂ ਨੇ ਤੇ ਬੱਸ ਦੇ ਵਿੱਚ ਬਾਬੇ ਦੀ ਘਰਵਾਲੀ ਦੀ ਉਸ ਬੰਦੇ ਨਾਲ ਗੱਲਬਾਤ ਹੋ ਜਾਂਦੀ ਹੈ। ਚਲੋ ਜੀ, ਉਸ ਤੋਂ ਬਾਅਦ ਬਾਬਾ ਜਦੋਂ ਉਹਨੂੰ ਕੁੱਟਦਾ ਮਾਰਦਾ ਸੀਗਾ ਤਾਂ ਘਰਵਾਲੀ ਆਪਦੀ ਕੁੜੀ ਨੂੰ ਲੈ ਕੇ ਉਸ ਪ੍ਰਾਪਰਟੀ ਡੀਲਰ ਦੇ ਨਾਲ ਭੱਜ ਗਈ ਤੇ ਜਲੰਧਰ ਜਾ ਕੇ ਦੋਵੇਂ ਜਣੇ ਰਹਿਣ ਲੱਗ ਗਏ। ਉਸ ਬੰਦੇ ਨੇ ਜਾ ਕੇ ਜਲੰਧਰ ਦੇ ਵਿੱਚ ਪ੍ਰਾਪਰਟੀ ਡੀਲਰ ਦਾ ਬਹੁਤ ਵਧੀਆ ਕੰਮ ਚਲਾ ਲਿਆ। ਚਲੋ ਜੀ, ਜਿਹੜਾ ਇਹ ਸੀਗਾ ਬਾਬਾ, ਇਹ ਦਾਰੂ ਦੂਰੂ ਪੀਂਦਾ ਸੀ, ਸਾਰਾ ਕੰਮ ਇਹਦਾ ਠੱਪ ਹੋ ਚੁੱਕਿਆ ਸੀਗਾ। ਇਹਨੇ ਕੀ ਕੀਤਾ? ਇਹਨੇ ਪੈਰਾਂ ਦੇ ਵਿੱਚ ਘੁੰਗਰੂ ਬੰਨ੍ਹ ਲਏ। ਇਹਨੂੰ ਬਹੁਤ ਜ਼ਿਆਦਾ ਡਿਪਰੈਸ਼ਨ ਹੋ ਚੁੱਕਿਆ ਸੀ, ਪਾਗਲਾਂ ਵਾਲੀਆਂ ਹਰਕਤਾਂ ਕਰਨ ਲੱਗ ਗਿਆ ਸੀਗਾ ਤੇ ਸਿਰ ਤੇ ਹਰਾ ਪਰਨਾ ਬੰਨ੍ਹ ਲੈਂਦਾ ਸੀ, ਗਲ 'ਚ ਲੀਰਾਂ ਲੂਰਾਂ ਪਾ ਲਿਆ ਕਰੇ, ਜਿਵੇਂ ਆਪਣੀ ਸੜਕਾਂ ਤੇ ਆਪਾਂ ਨੂੰ ਆਮ ਮਿਲਦੇ ਆ ਹਨਾ ਲੋਕ ਇਦਾਂ ਦੇ। ਤੇ ਇਹ ਘਰ ਘਰ ਮੰਗਦਾ ਰਿਹਾ ਕਰੇ, ਉੱਚੀ ਉੱਚੀ ਗਲੀਆਂ 'ਚ ਰੌਲਾ ਪਾਉਂਦਾ ਰਿਹਾ ਕਰੇ। 10 ਕੁ ਸਾਲ ਇਹ ਇਸ ਤਰ੍ਹਾਂ ਗਲੀਆਂ ਗੁਲੀਆਂ ਧੱਕੇ ਖਾਂਦਾ ਰਿਹਾ, ਕਦੀ ਫਲਾਣੇ ਪਿੰਡ, ਕਦੀ ਫਲਾਣੇ ਪਿੰਡ, ਕਦੀ ਫਲਾਣੇ ਪਿੰਡ, ਇਸ ਤਰ੍ਹਾਂ ਤੁਰਦਾ ਫਿਰਦਾ ਰਹਿੰਦਾ। ਕਦੇ ਕਿੱਥੇ ਪੰਚਾਇਤ ਘਰ ਦੇ ਵਿੱਚ ਸੌਂ ਜਾਇਆ ਕਰੇ, ਕਦੇ ਸਰਕਾਰੀ ਸਕੂਲ ਦੇ ਬਾਹਰ ਸੌਂ ਜਾਇਆ ਕਰੇ, ਰਾਤਾਂ ਰੂਤਾਂ ਇਹ ਕੱਟਦਾ ਰਿਹਾ, ਜਿਵੇਂ ਇੱਕ ਪਾਗਲ ਬੰਦਾ ਤੁਰਿਆ ਫਿਰਦਾ ਹੁੰਦਾ। ਤਾਂ ਇੱਕ ਦਿਨ ਕੀ ਹੁੰਦਾ ਕਿ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਦੀ ਮੌਤ ਹੋ ਜਾਂਦੀ ਆ ਤੇ ਉਹ ਆਪਦੇ ਬਜ਼ੁਰਗ ਦਾ ਸੰਸਕਾਰ ਕਰਨ ਲਈ ਸ਼ਮਸ਼ਾਨ ਘਾਟ ਦੇ ਵੱਲ ਜਾ ਰਹੇ ਹੁੰਦੇ ਆ। ਅੱਗੋਂ ਇਹ ਬਾਬਾ ਦਾਰੂ ਨਾਲ ਡੱਕਿਆ ਤੁਰਿਆ ਆਉਂਦਾ ਹੁੰਦਾ, ਉੱਚੀ ਉੱਚੀ ਰੌਲਾ ਪਾਉਂਦਾ ਆਉਂਦਾ ਹੁੰਦਾ। ਤਾਂ ਜਿਹੜੀ ਅਰਥੀ ਨੂੰ ਲੈ ਕੇ ਜਾ ਰਹੇ ਹੁੰਦੇ ਆ, ਉਸ ਬਜ਼ੁਰਗ ਦੀ ਅਰਥੀ ਨੂੰ, ਇਹ ਬਾਬਾ ਭੱਜ ਕੇ ਉਸ ਅਰਥੀ ਦੇ ਅੱਗੇ ਹੋ ਜਾਂਦਾ ਤੇ ਉਹਨਾਂ ਨੂੰ ਕਹਿਣ ਲੱਗ ਜਾਂਦਾ, "ਤੁਸੀਂ ਕਿੱਧਰ ਤੁਰ ਪਏ ਹੋ ਪਾਗਲੋ? ਇਹ ਮਰਿਆ ਥੋੜ੍ਹੀ, ਇਹ ਤਾਂ ਰੱਬ ਨੂੰ ਮਿਲਣ ਗਿਆ, ਇਹਨੇ ਤਾਂ ਘੰਟੇ ਬਾਅਦ ਵਾਪਸ ਆ ਜਾਣਾ, ਇਹਨੂੰ ਸਾੜਿਆ ਜੇ ਨਾ।" ਚਲੋ ਜੀ, ਪਿੰਡ ਵਾਲਿਆਂ ਨੇ ਫੜ ਕੇ ਪਾਸੇ ਕਰਤਾ ਵੀ ਐਵੇਂ ਕਮਲਾ ਹੈਗਾ, ਮਾਰੀ ਜਾਂਦਾ ਆਪਦੀਆਂ ਜਬਲੀਆਂ, ਹਨਾ।
ਤੇ ਉਹਨਾਂ ਨੇ ਗੱਲ ਇਗਨੋਰ ਜਿਹੀ ਕਰਤੀ। ਚਲੋ ਜੀ, ਬਜ਼ੁਰਗ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਲੈ ਗਏ। ਜਦੋਂ ਲੱਕੜ ਲੁੱਕੜ ਤੇ ਪਾਇਆ ਤੇ ਜਦੋਂ ਅੱਗ ਲਾਉਣ ਤੋਂ ਪਹਿਲਾਂ ਕੀ ਹੁੰਦਾ ਵੀ ਉਸ ਬਜ਼ੁਰਗ ਦਾ ਪੈਰ ਹਿੱਲ ਪੈਂਦਾ। ਜਦੋਂ ਪੈਰ ਹਿੱਲਦਾ ਤਾਂ ਵਿੱਚੋਂ ਕਈ ਬੰਦੇ ਰੌਲਾ ਪਾ ਦਿੰਦੇ ਵੀ ਪੈਰ ਹਿੱਲਿਆ, ਪੈਰ ਹਿੱਲਿਆ। ਜਦੋਂ ਉੱਪਰ ਲੱਕੜਾਂ ਜਿਹੀਆਂ ਧਰਨ ਹੀ ਲੱਗਦੇ ਆ ਤੇ ਚਲੋ ਜੀ, ਰੌਲਾ ਪੈ ਜਾਂਦਾ ਵੀ ਬੰਦਾ ਜਿਉਂਦਾ ਜਿਉਂਦਾ। ਥੋੜ੍ਹੇ ਕੁ ਟਾਈਮ ਬਾਅਦ ਉਹ ਬੰਦਾ ਵਾਪਸ ਆ ਜਾਂਦਾ, ਜਿਉਂ ਪੈਂਦਾ। ਜਦੋਂ ਇਹ ਗੱਲ ਪਿੰਡ ਦੇ ਵਿੱਚ ਫੈਲਦੀ ਆ ਤਾਂ ਬੀਬੀਆਂ ਨੇ ਉਸ ਬਾਬੇ ਦੇ ਪਿੱਛੇ ਭੱਜਣਾ ਸ਼ੁਰੂ ਕਰ ਦਿੰਦੀਆਂ। ਅਗਲੇ ਦਿਨ ਕੋਈ ਫਲਾਣੀ ਇੱਧਰੋਂ ਆਪਦੇ ਘਰੋਂ ਆਟਾ ਪਾ ਕੇ ਉੱਧਰ ਨੂੰ ਤੁਰੀ ਜਾਇਆ ਕਰੇ ਬਾਬੇ ਨੂੰ ਮੱਥਾ ਟੇਕ। ਉਹ ਤਾਂ ਹੁਣ ਪਾਗਲ ਸੀ, ਮੈਂਟਲੀ ਤੌਰ ਤੇ ਅਪਸੈਟ ਹੋਇਆ ਪਿਆ ਸੀਗਾ ਤੇ ਬੀਬੀਆਂ ਨੂੰ ਮੱਥਾ ਟੇਕਣਾ ਸ਼ੁਰੂ ਕਰ ਦਿਆ ਕਰਨਾ ਵੀ ਉਹ ਕਦੇ ਕਿਸੇ ਬੀਬੀ ਨੂੰ ਕੀ ਕਹਿ ਦਿਆ ਕਰੇ, ਕਦੇ ਕੀ ਕਹਿ ਦਿਆ ਕਰੇ, ਕਿਉਂਕਿ ਉਹ ਤਾਂ ਅਪਸੈਟ ਸੀਗਾ ਬਹੁਤ ਜ਼ਿਆਦਾ, ਹਨਾ। ਬੀਬੀਆਂ ਬਾਬੇ ਦੇ ਪਿੱਛੇ ਪਿੱਛੇ, ਬਾਬਾ ਗਾਂਹ ਭੱਜਿਆ ਕਰੇ, ਬਾਬਾ ਅਗਲੇ ਪਿੰਡ ਤੁਰ ਜਾ ਕਰੇ, ਅਗਲੇ ਪਿੰਡ ਦੀਆਂ ਬੀਬੀਆਂ ਪਿੱਛੇ ਲੱਗ ਜਾ ਕਰਨ, ਬਾਬਾ ਜੀ ਆ ਗਏ, ਬਾਬਾ ਜੀ ਆ ਗਏ। ਲੋਕ ਬੜੇ ਪਿੱਛੇ ਲੱਗ ਗਏ, ਕਿਉਂਕਿ ਆਪਣੇ ਲੋਕ ਤੁਹਾਨੂੰ ਪਤਾ ਭੇਡ ਚਾਲ ਦੇ ਸ਼ਿਕਾਰ ਬੜੀ ਛੇਤੀ ਹੋ ਜਾਂਦੇ ਆ। ਚਲੋ ਜੀ, ਕੁਝ ਕੁ ਬੰਦਿਆਂ ਨੇ ਕੀ ਕੀਤਾ ਵੀ ਉਸ ਬਾਬੇ ਨੂੰ ਫੜ ਕੇ ਕਿਸੇ ਜਗ੍ਹਾ ਤੇ ਬਿਠਾਤਾ। ਉੱਥੇ ਲੋਕੀ ਆਉਣ ਲੱਗ ਗਏ, ਮੱਥਾ ਟੇਕਣ ਲੱਗ ਗਏ। ਇਹ ਬਾਬਾ ਉੱਥੇ ਹੀ ਪਿਆ ਰਿਹਾ ਕਰੇ, ਦਾਰੂ ਦੂਰੂ ਪੀ ਕੇ ਲੋਕੀ ਮੱਥਾ ਟੇਕ ਜਾਇਆ ਕਰਨ, ਮੁੜ ਜਾਇਆ ਕਰਨ, ਮੱਥਾ ਟੇਕ ਜਾਇਆ ਕਰਨ, ਮੁੜ ਜਾਇਆ ਕਰਨ। ਜਦੋਂ ਇਸ ਗੱਲ ਦੀ ਭਿਣਕ ਇਹਦੀ ਘਰਵਾਲੀ ਨੂੰ ਲੱਗਦੀ ਆ ਵੀ ਉਹਦੇ ਲੋਕੀ ਹੁਣ ਮੰਨਣ ਲੱਗ ਗਏ, ਬਹੁਤ ਜ਼ਿਆਦਾ ਚੜ੍ਹਾਵਾ ਚੜ੍ਹਾਉਣ ਲੱਗ ਗਏ, ਮੱਥਾ ਟੇਕਣ ਲੱਗ ਗਏ, ਹਨਾ। ਤੇ ਘਰ ਵਾਲੀ ਕੀ ਕਰਦੀ ਆ, ਉਹ ਉਸ ਪ੍ਰਾਪਰਟੀ ਡੀਲਰ ਨੂੰ ਛੱਡ ਕੇ ਆਪਦੀ ਕੁੜੀ ਨੂੰ ਲੈ ਕੇ ਪਿੰਡ ਆ ਜਾਂਦੀ ਆ। ਤੇ ਜਦੋਂ ਦੇਖਦੀ ਆ ਵੀ ਮੇਰੇ ਘਰ ਵਾਲੇ ਨੂੰ ਬਹੁਤ ਲੋਕੀ ਮੰਨਣ ਲੱਗ ਗਏ ਆ, ਬੜੀਆਂ ਬੀਬੀਆਂ ਆਉਣ ਲੱਗ ਗਈਆਂ, ਵੀ ਇਹ ਤਾਂ ਪਾਗਲ ਆ, ਹਨਾ। ਤਾਂ ਉਹ ਜਨਾਨੀ ਕੀ ਕਰਦੀ ਆ, ਆਪਦੇ ਘਰ ਵਾਲੇ ਦਾ ਇਲਾਜ ਕਰਾਉਂਦੀ ਆ। ਉਹਦੀ ਦਵਾਈ ਚੱਲਦੀ ਆ ਉਸ ਬੰਦੇ ਦੀ 6-7 ਮਹੀਨੇ, ਤੇ ਉਹ ਦਿਮਾਗੀ ਤੌਰ ਤੇ ਹੌਲੀ ਹੌਲੀ ਠੀਕ ਹੁੰਦਾ ਹੁੰਦਾ ਬੰਦਾ ਠੀਕ ਹੋ ਜਾਂਦਾ। ਜਦੋਂ ਉਹ ਦਿਮਾਗੀ ਤੌਰ ਤੇ ਠੀਕ ਹੋ ਜਾਂਦਾ ਬਾਬਾ, ਤਾਂ ਉਸ ਤੋਂ ਬਾਅਦ ਸ਼ੁਰੂਆਤ ਹੁੰਦੀ ਆ ਮੋਟੀ ਕਮਾਈ ਦੀ। ਜਿਹੜੀ ਘਰ ਵਾਲੀ ਸੀ ਉਹ ਚੁਸਤ ਚਲਾਕ ਸੀ, ਉਹਨੇ ਸਾਰਾ ਸਿਸਟਮ ਸਾਂਭ ਲਿਆ। ਜਿਹੜੀ ਜਗ੍ਹਾ ਤੇ ਉਹ ਬੈਠਾ ਸੀ, ਉਹ ਜਗ੍ਹਾ ਤੇ ਹੌਲੀ ਹੌਲੀ ਲੋਕਾਂ ਦੀ ਤਾਦਾਦ ਵਧਣੀ ਸ਼ੁਰੂ ਹੋ ਗਈ, ਚੜ੍ਹਾਵੇ ਚੜ੍ਹਨੇ ਸ਼ੁਰੂ ਹੋ ਗਏ। ਤਾਂ ਇੱਕ ਦਿਨ ਉਸ ਥਾਂ ਤੇ ਡੇਰਾ ਬਣਨਾ ਸ਼ੁਰੂ ਹੋ ਜਾਂਦਾ। ਕਮ ਸੇ ਕਮ ਅੱਧੇ ਕਿੱਲੇ ਦੇ ਵਿੱਚ ਉੱਥੇ ਡੇਰਾ ਬਣ ਜਾਂਦਾ ਹੌਲੀ ਹੌਲੀ 5-10 ਸਾਲਾਂ ਦੇ ਵਿੱਚ ਵਿੱਚ। ਬਹੁਤ ਲੋਕ ਵੱਡੀਆਂ ਵੱਡੀਆਂ ਗੱਡੀਆਂ ਤੇ ਬਿਜ਼ਨਸਮੈਨ, ਹੋਰ ਬੀਬੀਆਂ, ਤੁਹਾਨੂੰ ਪਤਾ ਬਹੁਤ ਉੱਥੇ ਆਉਣ ਲੱਗ ਗਈਆਂ। ਤਾਂ ਦੋ ਮੁੰਡੇ ਹੁੰਦੇ ਆ ਜਿਹੜੇ ਕਿ ਪਟਿਆਲੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਹੁੰਦੇ ਆ ਤੇ ਦੋਵੇਂ ਬਹੁਤ ਚੰਗੇ ਘਰ ਦੇ ਹੁੰਦੇ ਆ। ਉਹ ਕੀ ਕਰਦੇ ਆ, ਉਹਨਾਂ ਨੂੰ ਕੋਈ ਬੰਦਾ ਦੱਸਦਾ ਕਿ ਇਸ ਤਰ੍ਹਾਂ ਇੱਕ ਰਾਜਸਥਾਨ ਦੇ ਵਿੱਚ ਬਾਬਾ, ਉਹ ਜੋ ਮੂੰਹੋਂ ਕਹਿੰਦਾ ਉਹ ਚੀਜ਼ ਪੂਰੀ ਹੋ ਜਾਂਦੀ ਆ, ਵੀ ਤੁਸੀਂ ਉਹਦੇ ਕੋਲੇ ਜਾਓ, ਉਹਨਾਂ ਦਾ ਕੋਈ ਕੰਮ ਅੜਿਆ ਹੋਇਆ ਸੀਗਾ। ਚਲੋ ਜੀ, ਕਹਿੰਦਾ ਉਹ ਦੋਵੇਂ ਜਣੇ ਉਸ ਬਾਬੇ ਕੋਲ ਚਲੇ ਜਾਂਦੇ ਆ। ਜਦੋਂ ਚਲੇ ਜਾਂਦੇ ਆ ਤਾਂ ਉੱਥੇ ਜਾ ਕੇ ਬਾਬੇ ਨੂੰ ਸਾਰਾ ਕੁਝ ਦੱਸਦੇ ਆ, ਗੱਲਬਾਤ ਦੱਸਦੇ ਆ। ਬਾਬਾ ਕਹਿੰਦਾ ਕੋਈ ਚੱਕਰ ਨਹੀਂ, ਤੁਹਾਡਾ ਇਹ ਕੰਮ ਹੋ ਜਾਊਗਾ, ਇੰਨੇ ਟਾਈਮ ਦੇ ਵਿੱਚ ਕੰਮ ਹੋਊਗਾ, ਤੁਹਾਨੂੰ ਇੰਨੀਆਂ ਚੌਂਕੀਆਂ ਮੇਰੇ ਕੋਲੇ ਆ ਕੇ ਭਰਨੀਆਂ ਪੈਣਗੀਆਂ। ਚਲੋ ਜੀ, ਉਹ ਮੁੰਡੇ ਕੀ ਕਰਦੇ ਆ, ਉਹ ਪਹਿਲੀ ਚੌਂਕੀ ਜਾਂਦੇ ਆ, ਦੂਜੀ ਚੌਂਕੀ ਜਾਂਦੇ ਆ, ਤੀਜੀ ਚੌਂਕੀ ਜਾਂਦੇ ਆ, ਚੌਥੀ ਚੌਂਕੀ ਜਾਂਦੇ ਆ। ਜਦੋਂ ਪੰਜਵੀਂ ਕੁ ਚੌਂਕੀ ਲਗਭਗ ਜਾਂਦੇ ਆ ਤੇ ਜਿਹੜੀ ਬਾਬੇ ਦੀ ਕੁੜੀ, ਉਹ ਵੀ ਮੁਟਿਆਰ ਹੋ ਚੁੱਕੀ ਸੀ, ਉਸ ਕੁੜੀ ਦੀ ਉਹਦੇ ਨਾਲ ਗੱਲਬਾਤ ਹੋ ਜਾਂਦੀ ਮੁੰਡੇ ਨਾਲ। ਉਹ ਦੋ ਮੁੰਡੇ ਸੀ, ਉਹਨਾਂ 'ਚ ਇੱਕ ਮੁੰਡੇ ਨਾਲ ਉਹਦੀ ਗੱਲਬਾਤ ਹੋ ਜਾਂਦੀ ਆ। ਉਹ ਮੁੰਡਾ ਇਸ ਟਾਈਮ ਤੇ ਦੁਬਈ ਰਹਿ ਰਿਹਾ। ਜਦੋਂ ਗੱਲਬਾਤ ਹੋ ਜਾਂਦੀ ਆ ਤਾਂ ਹੁਣ ਉਹ ਫੋਨ ਤੇ ਗੱਲਬਾਤ ਕਰਨ ਲੱਗ ਗਏ। ਉਹਨੇ ਸਾਰਾ ਕੁਝ ਦੱਸਤਾ ਆਪਦੇ ਆਸ਼ਕ ਨੂੰ ਵੀ ਇਸ ਤਰ੍ਹਾਂ ਕਰਕੇ ਵੀ ਇਹ ਤਾਂ ਪਹਿਲਾਂ ਪਾਗਲ ਹੁੰਦਾ ਸੀਗਾ, ਇਸ ਤਰ੍ਹਾਂ ਕਰਕੇ ਮੇਰਾ ਡੈਡੀ ਤੇ ਇਸ ਤਰ੍ਹਾਂ ਕਰਕੇ ਲੋਕੀ ਪਿੱਛੇ ਲੱਗ ਗਏ, ਸਾਡਾ ਡੇਰਾ ਬਣ ਗਿਆ, ਜੇ ਵੀ। ਉਹ ਕੁੜੀ ਨੇ ਹੌਲੀ ਹੌਲੀ ਇਮੋਸ਼ਨਲ ਹੋ ਕੇ ਉਹ ਮੁੰਡੇ ਨੂੰ ਸਾਰਾ ਭੇਤ ਦੇ ਦਿੱਤਾ। ਤੇ ਹੁਣ ਮੁੰਡਾ ਬਹੁਤ ਚੰਗੇ ਘਰ ਦਾ ਸੀ, ਬਾਬੇ ਨੇ ਵੀ ਇਹਨੂੰ ਬੜਾ ਕਰੀਬੀ ਬਣਾ ਲਿਆ ਆਪਦਾ, ਹਨਾ, ਵੀ ਚੰਗੀਆਂ ਚੈਨਾਂ ਚੂਨਾਂ ਗਲ 'ਚ ਪਾਈਆਂ ਵੀ ਹਾਂ ਮੁੰਡਾ ਚੰਗਾ, ਵੀ ਚਲੋ ਸਾਮੀ ਚੰਗੀ ਆ ਨਾ, ਕਿਉਂਕਿ ਮੋਟੀਆਂ ਮੋਟੀਆਂ ਸਾਮੀਆਂ ਨੂੰ ਸਾਰੇ ਬਾਬੇ ਨੇੜੇ ਲਾ ਕੇ ਰੱਖਦੇ ਆ। ਉਸ ਤੋਂ ਬਾਅਦ ਕੀ ਹੋਇਆ ਵੀ ਉਹ ਮੁੰਡਾ ਵੀ ਬਾਹਲਾ ਇਮੋਸ਼ਨਲ ਹੋ ਗਿਆ ਕੁੜੀ ਪਿੱਛੇ, ਕੁੜੀ ਸੋਹਣੀ ਬਹੁਤ ਸੀਗੀ। ਤਾਂ ਇੱਕ ਦਿਨ ਇਹ ਮੁੰਡੇ ਦੋਵੇਂ ਜਣੇ ਉੱਥੇ ਜਾਂਦੇ ਆ ਚੌਂਕੀ ਭਰਨ ਲਈ ਬਾਬੇ ਕੋਲੇ, ਤੇ ਬਾਬਾ ਉਹਨਾਂ ਨੂੰ ਦੱਸਦਾ ਵੀ ਇੰਨੀ ਤਰੀਕ ਤੋਂ ਪਹਿਲਾਂ ਤੁਹਾਡਾ ਕੰਮ ਹੋ ਜਾਊਗਾ। ਤੇ ਬਾਬਾ ਗਾਂਹ ਉਹਨਾਂ ਦਾ ਫਿਊਚਰ ਦੱਸਣ ਲੱਗ ਜਾਂਦਾ ਵੀ ਤੁਹਾਡਾ ਫਿਊਚਰ ਵੀ ਤੁਹਾਡੇ ਨਾਲ ਆਹ ਕੁਝ ਹੋਊਗਾ। ਪਰ ਬਾਬੇ ਨੂੰ ਇਹ ਨਹੀਂ ਸੀ ਪਤਾ ਵੀ ਅੱਜ ਇਹ ਬੰਦਾ ਮੇਰੀ ਕੁੜੀ ਨੂੰ ਭਜਾ ਕੇ ਲੈ ਕੇ ਜਾ ਰਿਹਾ। ਵੀ ਜਿਹੜਾ ਬਾਬਾ ਲੋਕਾਂ ਦੇ ਫਿਊਚਰ ਦੱਸਦਾ ਸੀਗਾ ਵੀ ਹਾਂ ਵੀ ਅੱਗੇ ਤੁਹਾਡੇ ਨਾਲ ਐਦਾਂ ਹੋਣਾ, ਐਦਾਂ ਹੋਣਾ, ਤੁਹਾਡਾ ਆਹ ਕੰਮ ਐਦਾਂ ਹੋ ਜੂ, ਉਸ ਬਾਬੇ ਨੂੰ ਇਹ ਨਹੀਂ ਸੀ ਪਤਾ ਵੀ ਅੱਜ ਇਹ ਬੰਦਾ ਮੇਰੇ ਕੋਲੇ ਮੇਰੀ ਕੁੜੀ ਭਜਾਉਣ ਵਾਸਤੇ ਆਇਆ। ਚਲੋ ਜੀ, ਹੁਣ ਸੰਗਤ ਉੱਥੇ ਇੰਨੀ ਜੁੜੀ ਹੋਈ ਸੀ, ਬਾਬਾ ਤਾਂ ਉੱਧਰ ਬਿਜੀ ਸੀ, ਤਾਂ ਵਿਅਸਤ ਸੀਗਾ। ਤਾਂ ਉਹ ਦੋਵੇਂ ਜਣੇ ਕੀ ਕਰਦੇ ਆ, ਜਿਹੜੇ ਮੁੰਡੇ ਨਾਲ ਗੱਲਬਾਤ ਹੁੰਦੀ ਆ, ਉਹ ਕੁੜੀ ਨੂੰ ਗੱਡੀ 'ਚ ਬਿਠਾਉਂਦੇ ਆ, ਉੱਥੋਂ ਸਿੱਧਾ ਭਜਾ ਲਿਆਉਂਦੇ ਆ। ਭਜਾ ਲਿਆ ਕੇ ਉਹ ਮੁੜ ਕੇ ਕੋਰਟ ਮੈਰਿਜ ਆਪਸ ਦੇ ਵਿੱਚ ਕਰਾ ਲੈਂਦੇ ਆ। ਚਲੋ ਜੀ, ਦੋ ਦੋਸਤ ਸੀ, ਇੱਕ ਤਾਂ ਪਹਿਲਾਂ ਹੀ ਵਿਆਹਿਆ ਸੀ, ਜਿਹੜਾ ਕੁਆਰਾ ਸੀ, ਉਹਨੇ ਰੱਖ ਲਈ, ਉਹਨੇ ਕੋਰਟ ਮੈਰਿਜ ਕਰਾ ਲਈ। ਜਦੋਂ ਬਾਬੇ ਨੂੰ ਇਸ ਗੱਲ ਦਾ ਪਤਾ ਲੱਗਦਾ ਹਨਾ ਵੀ ਮੇਰੀ ਕੁੜੀ ਫਲਾਣਾ ਬੰਦਾ ਭਜਾ ਕੇ ਲੈ ਗਿਆ, ਬਾਬਾ ਚਲੋ ਜੀ ਉਹਨੂੰ ਫੋਨ ਫਾਨ ਕਰਨ ਲੱਗ ਗਿਆ, ਧਮਕੀਆਂ ਦੇਣ ਲੱਗ ਗਿਆ ਵੀ ਮੈਂ ਤੈਨੂੰ ਭਸਮ ਕਰ ਦੂੰ, ਫਲਾਣਾ ਕਰ ਦੂੰ, ਢਮਕਾਣਾ ਕਰ ਦੂੰ। ਉਹਦੀ ਬਾਬੇ ਦੀ ਕੁੜੀ ਕਹਿੰਦੀ ਵੀ ਇਹਦੇ ਕੋਲੇ ਕੱਖ ਨਹੀਂ ਹੈਗਾ, ਐਵੇਂ ਵਿਹਲੀ ਭਕਾਈ ਮਾਰਦਾ, ਕੋਈ ਇਹ ਤੈਨੂੰ ਭਸਮ ਨਹੀਂ ਕਰ ਸਕਦਾ, ਕੋਈ ਕੱਖਾਂ ਨਹੀਂ ਕਰ ਸਕਦਾ ਹੈਗਾ, ਤਾਂ ਮੇਰਾ ਪਿਓ ਹੀ ਆ ਇਹ। ਇਹ ਤਾਂ ਪਹਿਲਾਂ ਪਾਗਲ ਹੁੰਦਾ ਸੀ, ਦਾਰੂ ਰੱਜਿਆ ਰਹਿੰਦਾ ਸੀਗਾ, ਲੱਪ ਲੱਪ ਇਹ ਗੋਲੀਆਂ ਦੀ ਖਾਂਦਾ ਸੀ, ਇਹ ਤੈਨੂੰ ਕੀ ਭਸਮ ਕਰ ਦੂਗਾ। ਬਾਬੇ ਦੀ ਕੁੜੀ ਹੁਣ ਤੁਹਾਨੂੰ ਤਾਂ ਘਰ ਦਾ ਭੇਤੀ ਲੰਕਾ ਢਾਹ ਦਾ, ਉਹਨੂੰ ਸਾਰਾ ਕੁਝ ਪਤਾ ਸੀ ਮੇਰੇ ਪਿਓ ਕੋਲੇ ਕੁਝ ਹੈ ਜਾਂ ਨਹੀਂ ਹੈਗਾ। ਉਹ ਕਹਿੰਦਾ ਸਾਰੇ ਐਵੇਂ ਬਸ ਇਹਦਾ ਹੁਣ ਲੋਕੀ ਭੇਡਾਂ ਵਰਗੇ ਹੈਗੇ, ਮੱਥਾ ਟੇਕੀ ਜਾਂਦੇ ਆ, ਇਹ ਖੁੱਲ੍ਹਾ ਖਾਈ ਜਾਂਦਾ ਬਸ। ਤੁਹਾਨੂੰ ਪਤਾ ਇਸ਼ਕ 'ਚ ਬੰਦਾ ਅੰਨ੍ਹਾ ਹੋ ਜਾਂਦਾ, ਕੁੜੀ ਅੰਨ੍ਹੀ ਹੋਈ ਫਿਰ। ਉਸ ਤੋਂ ਬਾਅਦ ਉਹ ਕੁੜੀ 5 ਕੁ ਸਾਲ ਉਸ ਮੁੰਡੇ ਨਾਲ ਰਹੀ, 5 ਕੁ ਸਾਲਾਂ ਬਾਅਦ ਉਹ ਕੁੜੀ ਮੁੜ ਕੇ ਕਿਸੇ ਹੋਰ ਨਾਲ ਗਾਂਹ ਭੱਜ ਗਈ। ਚਲੋ ਜੀ, ਉਹ ਮੁੰਡਾ ਵਿਚਾਰਾ ਮੁੜ ਕੇ ਹੁਣ ਦੁਬਈ ਚਲਾ ਗਿਆ, ਉੱਥੇ ਕਿ ਟਰਾਲਾ ਚਲਾਉਂਦਾ। ਤੇ ਜਿਹੜੇ ਮੁੰਡੇ ਨੇ ਕਹਾਣੀ ਦੱਸੀ ਆ, ਉਹ ਉਹਦਾ ਹੀ ਮਿੱਤਰ ਸੀ ਜਿਹੜਾ ਉਹਦੇ ਨਾਲ ਉੱਥੇ ਚੌਂਕੀ ਭਰਨ ਗਿਆ ਸੀ। ਉਹ ਮੁੰਡਾ ਅੱਜ ਕੱਲ੍ਹ ਅਮਰੀਕਾ ਰਹਿ ਰਿਹਾ। ਹੁਣ ਮੈਂ ਗੱਲ ਕਰਦਾ, ਅੱਜ ਕੱਲ੍ਹ ਦੇ ਪਖੰਡੀ ਬਾਬੇ ਬੜੀ ਥਾਵਾਂ ਤੇ ਬੈਠੇ ਆ, ਜਿਨ੍ਹਾਂ ਦਾ ਬੈਕਗਰਾਉਂਡ ਜਾ ਕੇ ਦੇਖਿਆ ਕਰੋ ਕਿ ਉਹਨਾਂ ਦਾ ਬੈਕਗਰਾਉਂਡ ਕੀ ਆ। ਮਾੜੀ ਜਿਹੀ ਇੱਕ ਅੱਧੀ ਕਿਸੇ ਦੀ ਗੱਲ ਪਤਾ ਪੂਰੀ ਹੋ ਜਾਏ ਤਾਂ ਲੋਕੀ ਨਾ ਉਹ ਭੇਡਾਂ ਪਿੱਛੇ ਉਹਦੇ ਮਗਰ ਭੱਜ ਲੈਣਗੇ ਵੀ ਹਾਂ ਇਹ ਬਾਬਾ ਬਣ ਗਿਆ, ਇਹਦੇ ਮੂੰਹੋਂ ਕੱਢੀ ਹਰ ਆਵਾਜ਼ ਪੂਰੀ ਹੋ ਗਈ। ਮੇਰੇ ਕਹਿਣ ਦਾ ਮਤਲਬ ਇਹ ਆ, ਜੇ ਉਹ ਐਡਾ ਹੀ ਬਾਬਾ ਸੀ, ਉਹਨੇ ਮਰਿਆ ਬੰਦਾ ਜਿਉਂਦਾ ਕਰਤਾ ਸੀ, ਲੋਕਾਂ ਦੇ ਫਿਊਚਰ ਦੱਸਦਾ ਸੀ, ਤਾਂ ਉਹਨੂੰ ਇਹ ਨਹੀਂ ਸੀ ਪਤਾ ਲੱਗਿਆ ਵੀ ਅੱਜ ਜਿਹੜਾ ਮੇਰਾ ਚੇਲਾ ਮੈਨੂੰ ਮੱਥਾ ਟੇਕਣ ਲਈ ਆ ਰਿਹਾ, ਮੇਰੀ ਚੌਂਕੀ ਭਰਨ ਆ ਰਿਹਾ, ਇਹ ਮੇਰੀ ਕੁੜੀ ਭਜਾ ਕੇ ਲੈ ਕੇ ਜਾਊਗਾ। ਬਾਬੇ ਨੂੰ ਤਾਂ ਸ਼ਾਮ ਨੂੰ ਪਤਾ ਲੱਗਦਾ ਜਦੋਂ ਸਾਰੀ ਸੰਗਤ ਚਲੀ ਜਾਂਦੀ ਆ, ਬਾਬੇ ਨੂੰ ਉਦੋਂ ਪਤਾ ਲੱਗਦਾ ਕਿ ਮੇਰੀ ਕੁੜੀ ਫਰਾਰ ਆ। ਕਮ ਸੇ ਕਮ 2-3 ਦਿਨਾਂ ਬਾਅਦ ਬਾਬੇ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਫਲਾਣੇ ਬੰਦੇ ਨਾਲ ਮੇਰੀ ਕੁੜੀ ਭੱਜ ਗਈ।
ਜਿਹੜੇ ਬੰਦੇ ਨੂੰ ਆਪਦੇ ਪਰਿਵਾਰ ਦਾ ਨਹੀਂ ਪਤਾ ਕਿ ਮੇਰੀ ਕੁੜੀ ਕਿਸੇ ਨਾਲ ਭੱਜਣ ਜਾ ਰਹੀ ਹੈ ਜਾਂ ਭੱਜ ਗਈ, ਉਹ ਬੰਦਾ ਤੁਹਾਡਾ ਗਾਂਹ ਕੀ ਫਿਊਚਰ ਦੱਸੂਗਾ ਬਾਈ? ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਸਾਰੀਆਂ ਸਾਡੇ ਪੰਜਾਬ ਦੇ ਵਿੱਚ ਵੀ ਬੀਬੀਆਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਕਿ ਬੜਿਆਂ ਬਾਬਿਆਂ ਦੀਆਂ ਚੌਂਕੀਆਂ ਭਰਦੀਆਂ ਨੇ ਜਾ ਕੇ, ਪਖੰਡੀਆਂ ਦੀਆਂ ਲੱਤਾਂ ਘੁੱਟਦੀਆਂ ਨੇ। ਆਪਦੇ ਘਰ ਵਾਲੇ ਨੂੰ ਭਾਵੇਂ ਕਦੇ ਪਾਣੀ ਦਾ ਗਲਾਸ ਨਾ ਪੁੱਛਿਆ ਹੋਵੇ, ਬਾਬੇ ਦੇ ਲੱਤਾਂ ਘੁੱਟਣਗੀਆਂ, ਝਾੜੂ ਮਾਰਨਗੀਆਂ ਉੱਥੇ ਜਾ ਕੇ। ਪਰ ਉਹਨਾਂ ਦਾ ਬੈਕਗ੍ਰਾਉਂਡ ਜ਼ਰੂਰ ਚੈੱਕ ਕਰਿਆ ਕਰੋ ਕਿ ਇਹ ਬਾਬਿਆਂ ਕੋਲੇ ਕੁਝ ਨਹੀਂ ਹੈਗਾ, ਇਹ ਤਾਂ ਆਪ ਛੰਡੇ ਫੂਕੇ ਆ, ਇਹ ਤਾਂ ਆਪ ਪਤਾ ਨਹੀਂ ਇਹਨਾਂ ਦੀ ਬੁੜੀਆਂ ਗਾਂਹ ਤੁਰੀਆਂ ਫਿਰਦੀਆਂ ਤੇ ਇਹ ਆਪ ਗਾਂਹ ਤੁਰੇ ਫਿਰਦੇ। ਤੁਸੀਂ ਜਾ ਕੇ ਉਹਨਾਂ ਦੇ ਲੱਤਾਂ ਘੁੱਟੀ ਨੇ, ਮੱਥਾ ਟੇਕੀ ਜਾਂਦੇ ਪੈਰਾਂ ਦੇ ਵਿੱਚ।